ਸ਼ੁਰੂ ਤੋਂ ਲੈ ਕੇ ਹੱਕ ਸੱਚ ਦੀ ਲੜਾਈ ਲੜ ਰਿਹਾ ਹੈ। ਅੱਜ ਤੱਕ ਇਹਦੀ ਹੱਕ ਸੱਚ ਦੀ ਲੜਾਈ ਆ ਵੀ ਸਾਡੇ ਨਾਲ ਜੰਮਿਆ ਪਲਿਆ ਸਾਡਾ ਵੀਰ, ਮਸਾਂ ਮਸਾਂ ਅਸੀਂ ਲਿਆ ਸੀਗਾ। ਮੇਰੇ ਤੋਂ ਵੀ ਛੋਟਾ ਹੈ, ਸਾਰੇ ਭੈਣਾਂ ਤੋਂ ਛੋਟਾ ਸਾਡਾ।
ਕੱਲਾ ਭਰਾ ਹੈ?
ਕੱਲਾ ਵੀਰ ਹੈ ਸਾਡਾ।
ਕਿੰਨੀਆਂ ਭੈਣਾਂ?
ਛੇ ਭੈਣਾਂ।
ਛੇ ਭੈਣਾਂ ਦਾ ਕੱਲਾ ਭਰਾ।
ਮੇਰੇ ਵੀਰ ਦੇ ਕਾਤਲ ਸੀਐਮ ਤੇ ਪੀਐਮ ਦੋਨੇ ਇਹ ਦੁਸ਼ਮਣ ਹੈ। ਇਹਨਾਂ ਦੇ ਕਾਤਲ ਇਹ ਹੀ ਬਣ ਬਣਦੇ ਅੱਜ ਇਸ ਟਾਈਮ ਵੀ। ਬਹੁਤ ਬਹੁਤ ਮਿਹਨਤ ਕੀਤੀ ਹੋਈ ਹੈ ਇਹਨੇ ਤੇ ਮਹਾਰਾਜ ਇਹਦੀ ਲੰਬੀ ਉਮਰ ਕਰੇ। ਅਸੀਂ ਨਹੀਂ ਇਹ ਚਾਹੁੰਦੇ ਵੀ ਸਾਡੇ ਵੀਰ ਨੂੰ ਕੁਝ ਹੋਵੇ। ਇਹ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੇ ਰਾਜੇ ਬਿਠਾ ਛੱਡੇ ਆਪਾਂ ਆਪਾਂ ਹੀ ਤਾਂ ਬਿਠਾਏ ਆ ਇਹ ਵੀ। ਕੋਈ ਆਪ ਨਹੀਂ ਬਣੇ ਇਹ, ਕੋਈ ਘਰੋਂ ਨਹੀਂ ਜੰਮ ਕੇ ਆਏ ਇਹ ਰਾਜੇ, ਆਪਾਂ ਬਣਾਏ ਆ। ਆਪਾਂ ਬਣਾ ਕੇ ਹੁਣ ਆਪ ਹੀ ਪਛਤਾ ਰਹੇ ਆ, ਆਪਣੇ ਤੇ ਹੀ ਵਰ ਰਹੇ ਆ। ਆਪਾਂ ਨੂੰ ਥੱਲੇ ਲਾਈ ਬੈਠੇ ਜਿਹੜੇ ਇਹ, ਆਪਣੀ ਕਿਸਾਨੀ ਨੂੰ ਵੀ ਪਿੱਛੇ ਸਿੱਟਤਾ, ਆਪਣੇ ਸਾਰੇ ਜਵਾਨੀ ਨੂੰ ਵੀ ਪਿੱਛੇ ਸਿੱਟਤਾ ਤੇ ਹੁਣ ਆਪਣੇ ਤੇ ਬਹੁਤ ਭਾਰੀ ਇਹਨਾਂ ਦਾ ਤਸ਼ੱਦਦ ਹੈ, ਤਸ਼ੱਦਦ ਬਹੁਤ ਕਰ ਰਹੀ ਹੈ ਇਹ ਵੀ। ਸਾਡੇ ਵਾਸਤੇ ਤਾਂ ਉਹ ਗਦਾਰ ਆ, ਉਹ ਕਿਸਾਨ ਨਹੀਂ ਗੇ ਜੀ। ਉਹਨਾਂ ਨੂੰ ਆਪਾਂ ਕਿਸਾਨ ਕਹਿ ਹੀ ਨਹੀਂ ਸਕਦੇ ਗੇ, ਜਦੋਂ ਉਹਨਾਂ ਨੇ ਕਿਸਾਨਾਂ ਵਾਲੇ ਰਾਹ ਤੇ ਤੁਰਨਾ ਹੀ ਨਹੀਂਗਾ, ਹਨਾ। ਅੱਜ ਤੋਂ ਅੱਜ ਘਰੇ ਬੈਠਣ ਦਾ ਕੋਈ ਸਮਾਂ ਨਹੀਂਗਾ। ਹੁਣ ਆਪਾਂ ਵੀ ਕਿੰਨੇ ਮੇਰੇ ਵੀਰ ਫਿਰਦੇ ਆ, ਕਿੰਨੇ ਭਰਾ ਫਿਰਦੇ ਆ, ਕਿੰਨੀਆਂ ਮਾਤਾਵਾਂ ਫਿਰਦੀਆਂ, ਇਹ ਇਹ ਇਸ ਦਰਦ ਵਾਸਤੇ ਫਿਰਦੀਆਂ ਨਾ ਵੀ ਜਗਜੀਤ ਸਿੰਘ ਨੂੰ ਕੁਛ ਨਾ ਹੋਵੇ।
ਅਸੀਂ ਬੈਠੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਪੂਰੇ ਪੰਦਰਾਂ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ। ਬੜਾ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਬੜੀਆਂ ਭਾਵੁਕ ਕਰਨ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪਰ ਉੱਥੇ ਹੀ ਇੱਕ ਭੈਣ ਭਰਾ ਦਾ ਰਿਸ਼ਤਾ ਜਿਹੜਾ, ਉਹਦੀ ਗੱਲ ਕਰਨ ਲੱਗੇ ਹਾਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਬੋਲ ਨਹੀਂ ਸਕਦੇ, ਪਰ ਉਹਨਾਂ ਦੀ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਉਹਨਾਂ ਦੀ ਜਿਹੜੇ ਭੈਣ ਨੇ ਸਾਡੇ ਮਾਤਾ ਜੀ, ਉਹ ਉਹਨਾਂ ਨੂੰ ਪੱਖੀ ਝੱਲ ਰਹੇ ਨੇ, ਆਪਦੇ ਭਰਾ ਨੂੰ ਨਿਹਾਰ ਰਹੇ ਨੇ, ਕਿਉਂਕਿ ਮੌਤ ਤੇ ਜ਼ਿੰਦਗੀ ਦੀ ਲੜਾਈ ਨੇ ਜਿਹੜੀ ਉਹ ਲੜ ਰਹੇ ਨੇ, ਕਿਉਂਕਿ ਸਿਰਫ ਇੱਕ ਕਿਸਾਨੀ ਮੰਗਾਂ ਨੂੰ ਲੈ ਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਉਹਨਾਂ ਦੇ ਹੱਕੀ ਮੰਗਾਂ ਦਬਾਉਣ ਦੇ ਲਈ ਜਿਹੜੇ ਮਾਤਾ ਜੀ ਨੇ ਉਹ ਜਗਜੀਤ ਸਿੰਘ ਡੱਲੇਵਾਲ ਨੇ ਉਹ ਆਪਣੇ ਮਰਨ ਵਰਤ ਵਿੱਚ ਪੰਦਰਾਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਪਰ ਡਾਕਟਰਾਂ ਨੇ ਕਿਹਾ ਹੈ ਕਿ ਕਦੇ ਵੀ ਕੁਝ ਵੀ ਹੋ ਸਕਦਾ। ਮਾਤਾ ਜੀ, ਤੁਸੀਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਕੋਲੇ ਬੈਠੇ ਹੋ, ਇਕੱਠੇ ਪਲੇ ਹੋ, ਇਕੱਠੇ ਖੇਡੇ ਹੋ, ਕਿੱਦਾਂ ਦਾ ਪਹਿਲਾਂ ਤੋਂ ਸੁਭਾਅ ਰਿਹਾ ਇਹਨਾਂ ਦਾ?
ਇਹਨਾਂ ਦਾ ਸੁਭਾਅ ਬਹੁਤ ਹੀ ਚੰਗੀ ਸੋਚ ਵਾਲਾ ਸੀ ਸੁਬਾਹ ਤੋਂ ਹੀ। ਜਿਸ ਤਰ੍ਹਾਂ ਇਹਨੂੰ ਇਹੀ ਸੀਗਾ ਵੀ ਮੈਂ ਦੇਸ਼ ਦੀ ਸੇਵਾ ਕਰਾਂ ਤੇ ਮੈਂ ਕੋਈ ਸੱਚ ਹੱਕ ਦੀ ਲੜਾਈ ਲੜਾਂ। ਹਾਂਜੀ, ਇਹ ਸ਼ੁਰੂ ਤੋਂ ਲੈ ਕੇ ਹੱਕ ਸੱਚ ਦੀ ਲੜਾਈ ਲੜ ਰਿਹਾ ਹੈ। ਅੱਜ ਤੱਕ ਇਹਦੀ ਹੱਕ ਸੱਚ ਦੀ ਲੜਾਈ ਆ। ਇਹ ਸਾਰੀ ਆਪਾਂ ਨੂੰ ਭੈਣ ਭਰਾ ਸਾਰੇ ਦੱਸਦੇ ਆ ਵੀ ਇਹ ਹੱਕ ਸੱਚ ਦੀ ਲੜਾਈ ਆ ਜਾਂ ਇਹ ਨਹੀਂ, ਹਨਾ। ਇਹ ਤੁਹਾਨੂੰ ਮਹਿਸੂਸ ਹੁੰਦਾ ਇਸ ਗੱਲ ਦਾ ਵੀ ਇਹ ਹੱਕ ਸੱਚ ਆ, ਪਰ ਸਾਨੂੰ ਬਹੁਤ ਮਹਿਸੂਸ ਹੁੰਦੀ ਇਹ ਗੱਲ ਵੀ ਸਾਡੇ ਨਾਲ ਜੰਮਿਆ ਪਲਿਆ ਸਾਡਾ ਵੀਰ, ਮਸਾਂ ਮਸਾਂ ਅਸੀਂ ਲਿਆ ਸੀਗਾ। ਮੇਰੇ ਤੋਂ ਵੀ ਛੋਟਾ ਹੈ, ਸਾਰੇ ਭੈਣਾਂ ਤੋਂ ਛੋਟਾ ਸਾਡਾ।
ਕੱਲਾ ਭਰਾ ਹੈ?
ਕੱਲਾ ਵੀਰ ਹੈ ਸਾਡਾ।
ਕਿੰਨੀਆਂ ਭੈਣਾਂ?
ਛੇ ਭੈਣਾਂ।
ਛੇ ਭੈਣਾਂ ਦਾ ਕੱਲਾ ਭਰਾ। ਅੱਜ ਮਾਤਾ ਜੀ ਕਹਿ ਸਕਦੇ ਆ ਕਿ ਦਸ ਪੰਦਰਾਂ ਦਿਨ ਹੋ ਗਏ ਨੇ।
ਵੀਰ ਸਾਡੇ ਦੋ ਸੀ ਪਹਿਲਾਂ, ਇੱਕ ਦੀ ਡੈਥ ਹੋ ਚੁੱਕੀ ਹੈ। ਹਾਂਜੀ, ਤੇ ਫਿਰ ਹੁਣ ਸਾਡੇ ਕੋਲ ਇਹੀ ਆ, ਜੱਗ ਚਾਨਣ ਸਾਡਾ ਹੀ ਆ।
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਛੇਆਂ ਭੈਣਾਂ ਦਾ ਕੱਲਾ ਭਰਾ, ਕਿਉਂਕਿ ਦੋ ਭਰਾ ਸੀਗੇ ਤੇ ਛੇ ਭੈਣਾਂ ਸੀ, ਤੇ ਜਿਨ੍ਹਾਂ ਦੇ ਵਿੱਚੋਂ ਇਸ ਟਾਈਮ ਇੱਕ ਦੇ ਭਰਾ ਦੀ ਇਹਨਾਂ ਦੇ ਦੀ ਡੈਥ ਹੋ ਚੁੱਕੀ ਹੈ, ਪਰ ਦੂਸਰਾ ਭਰਾ ਹੁਣ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੰਦਰਵੇਂ ਦਿਨ ਦੇ ਵਿੱਚ ਮਰਨ ਵਰਤ ਜਾਰੀ ਹੈ। ਡਾਕਟਰਾਂ ਨੇ ਕਹਿ ਦਿੱਤਾ ਕਦੇ ਵੀ ਕੁਝ ਵੀ ਹੋ ਸਕਦਾ ਹੈ। ਮਾਤਾ ਜੀ, ਕੀ ਲੱਗ ਰਿਹਾ ਤੁਹਾਨੂੰ, ਕਿਉਂਕਿ ਜਦੋਂ ਇਕੱਠੇ ਅ, ਖੇਡੇ ਪਲੇ ਹੋਈਏ, ਇੱਕੋ ਮਾਂ ਦੇ ਢਿੱਡੋਂ ਜੰਮੇ ਅ, ਪੈਦਾ ਹੋਏ ਆ, ਤੇ ਅੱਜ ਅ, ਮਤਲਬ ਕਿ ਸਰਕਾਰਾਂ ਕੁਝ ਨਹੀਂ ਸੋਚ ਰਹੀਆਂ। ਅ, ਇੱਕ ਨਿਰਧਾਰਕ ਲੀਡਰ ਵਜੋਂ ਉੱਭਰੇ ਨੇ ਜਗਜੀਤ ਸਿੰਘ ਡੱਲੇਵਾਲ।
ਹਾਂਜੀ, ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਵੀ ਬਹੁਤ ਨਾਕਾਮੀ ਵਰਤ ਰਹੀ ਆ, ਸਾਡੀ ਦੁਸ਼ਮਣ ਆ ਉਹ। ਮੇਰੇ ਵੀਰ ਦੇ ਕਾਤਲ ਸੀਐਮ ਤੇ ਪੀਐਮ ਦੋਨੇ ਇਹ ਦੁਸ਼ਮਣ ਹੈ। ਇਹਨਾਂ ਦੇ ਕਾਤਲ ਇਹ ਹੀ ਬਣ ਬਣਦੇ ਅੱਜ ਇਸ ਟਾਈਮ। ਪਰ ਅਸੀਂ ਕਹਿੰਦੇ ਹਾਂ ਸਾਡੇ ਵੀਰ ਦੀ ਬਹੁਤ ਬਹੁਤ ਮਿਹਨਤ ਕੀਤੀ ਹੋਈ ਹੈ ਇਹਨੇ, ਤੇ ਮਹਾਰਾਜ ਇਹਦੀ ਲੰਬੀ ਉਮਰ ਕਰੇ। ਅਸੀਂ ਨਹੀਂ ਇਹ ਚਾਹੁੰਦੇ ਵੀ ਸਾਡੇ ਵੀਰ ਨੂੰ ਕੁਝ ਹੋਵੇ। ਪਰ
ਮਾਤਾ ਜੀ, ਤੁਸੀਂ ਨਹੀਂ ਪੂਰਾ ਪੂਰੇ ਪੰਜਾਬ ਦੇ ਨਹੀਂ, ਭਾ- ਭਾਰਤ ਦੇ ਕਿਸਾਨ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਤੰਦਰੁਸਤ ਰਹਿਣ ਤੇ ਮੰਗਾਂ ਦੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਦੀ ਜਿੱਤ ਹੋਵੇ। ਪਰ ਹੁਣ ਜਿਹੜੇ ਹਾਲਾਤ ਇਦਾਂ ਦੇ ਬਣੇ ਹੋਏ ਆ, ਮਤਲਬ ਕਿ ਪਹਿਲਾਂ ਉਠਾ ਕੇ ਵੀ ਲੈ ਕੇ ਗਈ ਪੁਲਿਸ ਫੋਰਸ, ਪਰ ਅਜੇ ਤੱਕ ਪੰਜਾਬ ਸਰਕਾਰ ਨੇ ਕੋਈ ਰਾਬਤਾ ਨਹੀਂ ਕੇਂਦਰ ਸਰਕਾਰ ਨਾਲ।
ਕੁਛ ਨਹੀਂ, ਹਾਂ, ਕੋਈ ਇਸ ਨਹੀਂ, ਕਿਸੇ ਨੇ ਕੋਈ ਕੰਨ ਤੇ ਜੂੰ ਤੱਕ ਵੀ ਨਹੀਂ ਸਰਕੀ। ਵੇਖੋ, ਤੁਸੀਂ ਵੀ ਹੁਣ ਇੱਥੇ ਹੀ ਰਹਿੰਦੇ ਹੋ ਤੇ ਕਿਸੇ ਨੇ ਕੋਈ ਇਸ ਗੱਲ ਦਾ ਮ, ਕੋਈ ਸੰਦੇਸ਼ਾ ਵੀ ਨਹੀਂ ਭੇਜਿਆ ਵੀ ਅਸੀਂ ਆਹ ਕੰਮ ਕਰਦੇ ਹਾਂ। ਪਰ ਸਾਨੂੰ ਇਸ ਗੱਲ ਤੇ ਬਹੁਤ ਗੁੱਸਾ ਹੈ, ਮਹਿਸੂਸ ਕਰਦੇ ਹਾਂ ਅਸੀਂ ਇਸ ਗੱਲ ਨੂੰ ਵੀ ਸਾਡੇ ਵੀਰ ਨੂੰ ਕੁਛ ਨਾ ਹੋਵੇ। ਅਸੀਂ ਸਾਰਾ ਦਿਨ ਦੁਆ ਮੈਂ ਇਹੋ ਕਰਦੀ ਹਾਂ ਆਪਦੇ ਵੀਰ ਦੀ। ਜਿੱਦਣ ਤੋਂ ਇਹ ਮੋਰਚਾ ਜਿੱਤਿਆ, ਉਦਣ ਤੋਂ ਮੈਂ ਆਪਦੇ ਵੀਰ ਦੇ ਨਾਲ ਖੜੀ ਹਾਂ। ਤੇ ਇਸ ਦੇ ਬਾਅਦ ਮੈਂ ਆਪਣੇ ਸਦਾਤ ਦੇਵਾਂਗੀ।
ਜਿਵੇਂ ਜਿਵੇਂ ਅ, ਹੁਣ ਜੇ ਡਾਕਟਰ ਦੱਸ ਰਹੇ ਨੇ ਕਿ ਹਾਲਤ ਬੜੀ, ਕਿਡਨੀਆਂ ਕੰਮ ਛੱਡ ਗਈਆਂ, ਲੀਵਰ ਕੰਮ ਛੱਡ ਗਿਆ, ਤੇ ਬੜਾ ਲੋਕਾਂ ਦੇ ਅੱਖਾਂ ਦੇ ਵਿੱਚ ਨਮੀ ਹੈ, ਕਿਉਂਕਿ ਸਾਡਾ ਲੀਡਰ ਹੈ ਸਾਤੋਂ ਕਿਤੇ ਖੋਇਆ ਨਾ ਜਾਵੇ। ਪਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸਾਰੇ ਕਿ ਤੰਦਰੁਸਤੀ ਰਹੇ। ਪਰ ਹੁਣ ਕੀ ਕਹਿਣਾ ਚਾਹੁੰਦੇ ਹੋ, ਸਰਕਾਰਾਂ ਨੇ ਜਿਹੜੀਆਂ ਉਹ ਅੱਗੇ ਗੱਲਬਾਤ ਦਾ ਹੱਥ ਨਹੀਂ ਵਧਾ ਰਹੀਆਂ, ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਅਹਿਦ ਕਰ ਲਿਆ ਕਿ ਮੈਂ ਸ਼ਹਾਦਤ ਦੇ ਕੇ ਆਪਣੇ ਕਿਸਾਨ ਭਰਾਵਾਂ ਨੂੰ ਬਚਾਵਾਂਗਾ।
ਬਚਾਵਾਂਗਾ। ਇਹ ਇਹਦਾ ਤੇ ਫਿਰ ਮੁੜ ਤੋਂ ਇਹੀ ਇਹੀ ਇਹਦਾ ਅਸੂਲ ਹੈ ਇਹ ਵੀ ਜਿਹੜਾ ਮੈਂ ਆਪਦਾ ਕਦਮ ਚੁੱਕ ਲਿਆ, ਉਹਨੂੰ ਪਿੱਛੇ ਨਹੀਂ ਹਟਣਾ ਉਸ ਤੋਂ। ਪਰ ਅਸੀਂ ਸਰਕਾਰਾਂ ਮੂਹਰੇ ਬੇਨਤੀ ਵੀ ਕਰਦੇ ਹਾਂ, ਪਰ ਅਸੀਂ ਉਹਨਾਂ ਨੂੰ ਸਟੀਰ ਵੀ ਕਰਦੇ ਹਾਂ ਵੀ ਸਾਡੇ ਸਾਡੀ ਗੱਲ ਜੋ ਸਰਕਾਰਾਂ ਸੁਣਨ ਤੇ ਕਿਸਾਨਾਂ ਬਾਰੇ ਸੋਚਣ। ਰਾਜੇ ਹੁੰਦੇ ਆ ਆਪਣੀ ਪਰਜਾ ਨੂੰ ਬਚਾਉਣ ਵਾਸਤੇ, ਨਾ ਕਿ ਮਾਰਨ ਵਾਸਤੇ। ਇਹ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੇ ਰਾਜੇ ਬਿਠਾ ਛੱਡੇ ਆਪਾਂ, ਆਪਾਂ ਹੀ ਤਾਂ ਬਿਠਾਏ ਆ ਇਹ, ਵੀ ਕੋਈ ਆਪ ਨਹੀਂ ਬਣੇ ਇਹ, ਕੋਈ ਘਰੋਂ ਨਹੀਂ ਜੰਮ ਕੇ ਆਏ ਇਹ ਰਾਜੇ, ਆਪਾਂ ਬਣਾਏ ਆ। ਆਪਾਂ ਬਣਾ ਕੇ ਹੁਣ ਆਪ ਹੀ ਪਛਤਾ ਰਹੇ ਆ, ਆਪਣੇ ਤੇ ਹੀ ਵਰ ਰਹੇ ਆ। ਆਪਾਂ ਨੂੰ ਥੱਲੇ ਲਾਈ ਬੈਠੇ ਜਿਹੜੇ ਇਹ, ਆਪਣੀ ਕਿਸਾਨੀ ਨੂੰ ਵੀ ਪਿੱਛੇ ਸਿੱਟਤਾ, ਆਪਣੇ ਸਾਰੇ ਜਵਾਨੀ ਨੂੰ ਵੀ ਪਿੱਛੇ ਸਿੱਟਤਾ, ਤੇ ਹੁਣ ਆਪਣੇ ਤੇ ਬਹੁਤ ਭਾਰੀ ਇਹਨਾਂ ਦਾ ਤਸ਼ੱਦਦ ਹੈ, ਤਸ਼ੱਦਦ ਬਹੁਤ ਕਰ ਰਹੀ ਹੈ ਇਹ। ਵੇਖੋ ਹੁਣ ਅਸੀਂ ਸਾਡੇ ਚੌਵੀ ਘੰਟੇ ਦੇ ਪਹਿਰੇ ਲੱਗੇ ਆ, ਬੀਬੀਆਂ ਦੇ ਵੱਖ ਲੱਗੇ ਆ, ਭਰਾਵਾਂ ਦੇ ਵੱਖ ਲੱਗੇ ਆ। ਹੁਣ ਅਸੀਂ ਆਪਦੇ ਵੀਰ ਨੂੰ ਇੱਥੋਂ ਚੱਕਣ ਤੱਕ ਨਹੀਂ ਦੇਵਾਂਗੇ ਪ੍ਰਸ਼ਾਸਨ। ਇਸ ਵਾਸਤੇ ਅਸੀਂ ਘਰ ਬਾਰ ਛੱਡ ਕੇ ਇਸ ਵਾਸਤੇ ਬੈਠੇ ਹਾਂ ਵੀ ਸਾਡੇ ਵੀਰ ਨੂੰ ਅਸੀਂ ਸਹੀ ਸਲਾਮਤ ਆਪਦੇ ਘਰੇ ਲੈ ਕੇ ਜਾਈਏ। ਤੇ ਸਰਕਾਰਾਂ ਮੂਹਰੇ ਬੇਨਤੀ ਆ, ਬੇਨਤੀ ਹੈ ਸਰਕਾਰਾਂ ਨੂੰ ਵੀ ਸਾਡੀ ਗੱਲ ਸੁਣੀ ਜਾਵੇ ਤੇ ਸਾਡੇ ਵੀਰ ਨੂੰ ਦੀ ਰੋਗਤਾ ਤੰਦਰੁਸਤੀ ਮਹਾਰਾਜ ਬਖਸ਼ੇ।
ਬਿਲਕੁਲ ਜੀ, ਇਹ ਭੈਣਾਂ ਦੀ ਅਰਦਾਸ ਹੈ, ਸਰਕਾਰਾਂ ਨੂੰ ਬੇਨਤੀਆਂ ਕਰ ਰਹੀਆਂ ਨੇ ਕਿ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਮੰਨ ਲਵੋ ਤਾਂ ਕਿ ਸਾਡਾ ਵੀਰ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਹੱਸਦਾ ਵਸਦਾ ਆਪਦੇ ਘਰ ਜਾਵੇ। ਪਰ ਸਰਕਾਰਾਂ ਦੀ ਅਜੇ ਤੱਕ ਕੋਈ ਵੀ ਗੱਲਬਾਤ ਦਾ ਸੁਨੇਹਾ ਖਨੌਰੀ ਬਾਰਡਰ ਤੇ ਨਹੀਂ ਪਹੁੰਚਿਆ। ਸਿਰਫ ਇੱਕ ਦਿਨ ਡੀਆਈਜੀ ਮਨਦੀਪ ਸਿੰਘ ਸਿੱਧੂ ਜੋ ਪਟਿਆਲਾ ਰੇਂਜ ਨੇ, ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਪਰ ਗੱਲਬਾਤ ਦੇ ਵਿੱਚ ਸਿੱਟਾ ਜ਼ੀਰੋ ਨਿਕਲਿਆ ਕਹਿ ਸਕਦੇ ਹਾਂ। ਪਰ ਇਹਨਾਂ ਛੇ ਭੈਣਾਂ ਦੇ ਭਰਾ ਨੂੰ ਬਚਾਉਣ ਦੇ ਲਈ ਜੇ ਮਾਤਾ ਗੱਲ ਕੀਤੀ ਜਾਵੇ, ਜਿਹੜੇ ਕਿਸਾਨ ਹਜੇ ਵੀ ਕਿੰਤੂ ਪਰੰਤੂ ਦੇ ਵਿੱਚ ਬੈਠੇ ਆ ਘਰਾਂ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉਹ ਆਪਦੇ ਘਰਾਂ ਦੇ ਵਿੱਚ ਬੈਠੇ ਹਜੇ ਵੀ ਕਿੰਤੂ ਪਰੰਤੂ ਕਰ ਰਹੇ ਆ?
ਉਹ ਗਦਾਰ ਆ ਫਿਰ ਸਾਡੇ ਲਈ ਤਾਂ, ਸਾਡੇ ਵਾਸਤੇ ਤਾਂ ਉਹ ਗਦਾਰ ਆ, ਉਹ ਕਿਸਾਨ ਨਹੀਂ ਗੇ ਜੀ। ਉਹਨਾਂ ਨੂੰ ਆਪਾਂ ਕਿਸਾਨ ਕਹਿ ਹੀ ਨਹੀਂ ਸਕਦੇ ਗੇ ਜਦੋਂ ਉਹਨਾਂ ਨੇ ਕਿਸਾਨਾਂ ਵਾਲੇ ਰਾਹ ਤੇ ਤੁਰਨਾ ਹੀ ਨਹੀਂਗਾ, ਹਨਾ। ਅੱਜ ਤੋਂ ਅੱਜ ਘਰੇ ਬੈਠਣ ਦਾ ਕੋਈ ਸਮਾਂ ਨਹੀਂਗਾ। ਹੁਣ ਆਪਾਂ ਵੀ ਕਿੰਨੇ ਮੇਰੇ ਵੀਰ ਫਿਰਦੇ ਆ, ਕਿੰਨੇ ਭਰਾ ਫਿਰਦੇ ਆ, ਕਿੰਨੀਆਂ ਮਾਤਾਵਾਂ ਫਿਰਦੀਆਂ, ਇਹ ਇਹ ਇਸ ਦਰਦ ਵਾਸਤੇ ਫਿਰਦੀਆਂ ਨਾ ਵੀ ਜਗਜੀਤ ਸਿੰਘ ਨੂੰ ਕੁਛ ਨਾ ਹੋਵੇ। ਪਰ ਅਸੀਂ ਵੀ ਇਹ ਕਹਿੰਦੇ ਜਿਹੜੇ ਘਰੇ ਬੈਠੇ ਅਸੀਂ ਉਹਨਾਂ ਨੂੰ ਵੀ ਲਾਹਨਤਾਂ ਪਾਉਂਦੇ ਆ ਵੀ ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਜੇ ਕੁਛ ਲੈਣਾ ਹੈ ਤਾਂ, ਪਰ ਜੇ ਨਹੀਂ ਖਾਲੀ ਹੱਥ ਰਹਿਣਾ ਤਾਂ ਖਾਲੀ ਹੱਥ ਰਹਿਣਾ।
ਬਿਲਕੁਲ ਜੀ, ਜੇਕਰ ਕਿਸਾਨੀ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਕੇਂਦਰ ਸਰਕਾਰ ਤੋਂ ਮਨਵਾਉਣਾ ਤਾਂ ਤੁਹਾਨੂੰ ਇਕਜੁੱਟ ਹੋਣਾ ਪੈਣਾ, ਇਹ ਮਾਤਾ ਜੀ ਦਾ ਜਿਹੜਾ ਕਹਿਣਾ ਹੈ। ਪਰ ਅਸੀਂ ਵੀ ਪੀਟੀਸੀ ਜਰੀਏ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਕੇ ਜਿਹੜੀ ਲੜਾਈ ਹੈ ਉਹ ਲੜੀ ਜਾ ਸਕਦੀ ਹੈ, ਨਾ ਕਿ ਘਰਾਂ ਦੇ ਵਿੱਚ ਬੈਠ ਕੇ। ਜਗਜੀਤ ਸਿੰਘ ਡੱਲੇਵਾਲ ਪੰਦਰਵੇਂ ਦਿਨ ਦੇ ਵਿੱਚ ਜਿਹੜੇ ਸਿਹਤ ਨੂੰ ਲੈ ਕੇ ਬੜੀ ਚਿੰਤਾ ਸਾਰੇ ਕਿਸਾਨਾਂ ਦੇ ਵਿੱਚ ਆ, ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਸਰ। ਕਿਸੇ ਵੀ ਕਿਸਾਨ ਦੇ ਟਰਾਲੀ ਦੇ ਵਿੱਚ ਕਹਿ ਸਕਦੇ ਆ, ਉਹਦੇ ਤੰਬੂ ਦੇ ਵਿੱਚ ਚੁੱਲ੍ਹਾ ਨਹੀਂ ਬਲਿਆ, ਤਾਂ ਕਿ ਕਿਸਾਨ ਆਗੂ ਕਹਿੰਦੇ ਨੇ ਕਿ ਸਾਡਾ ਨਿਧੜਕ ਜਰਨੈਲ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਹੋਇਆ ਤੇ ਅਸੀਂ ਵੀ ਅੱਜ ਉਹਨਾਂ ਦੀ ਹਮਾਇਤ ਦੇ ਵਿੱਚ ਕੁਝ ਖਾਵਾਂ ਪੀਵਾਂਗੇ ਨਹੀਂ। ਪਰ ਸੋਚਣ ਵਾਲੀ ਗੱਲ ਇਹ ਹੈ, ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਇੱਕ ਜਿਹੜਾ ਲੀਡਰ ਹੈ ਉਹ ਲਗਾਤਾਰ ਲੜਾਈ ਲੜ ਰਿਹਾ ਹੈ, ਪਰ ਜਿਹੜੇ ਘਰਾਂ ਦੇ ਵਿੱਚ ਬੈਠੇ ਕਿਸਾਨ ਨੇ, ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਭੈਣ ਜੀ ਨੇ, ਉਹਨਾਂ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਘਰੇ ਬੈਠਣ ਦੀ ਬਜਾਏ ਖਨੌਰੀ ਬਾਰਡਰਾਂ ਦੇ ਉੱਤੇ ਪਹੁੰਚੋ ਤਾਂ ਕਿ ਜਿਹੜੀ ਜਿੱਤ ਹੈ ਉਹ ਪ੍ਰਾਪਤ ਕਰ ਸਕੀਏ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।